ਡੱਬ ਵਿੱਚੋਂ ਪਿਸਤੌਲ ਕੱਢ ਕੇ ਕਹਿਣ ਲੱਗੇ, ਆ ਜਾਓ ਫਿਰ ਵੇਖ ਲਓ, ਅਸੀਂ ਅੱਜ ਨਿਹੱਥੇ ਹੋ ਕੇ ਗੋਲੀਆਂ ਖਾਣ ਨਹੀਂ ਆਏ ਤੁਹਾਡੇ ਕੋਲੋਂ, ਹਥਿਆਰ ਹੀ ਤੁਹਾਡੇ ਕੋਲ ਨੇ ਤੇ ਹਥਿਆਰ ਹੀ ਸਾਡੇ ਕੋਲ ਨੇ, ਅੱਜ ਵੇਖਦੇ ਹਾਂ ਕਿਹਦਾ ਨਿਸ਼ਾਨ ਸਾਹਿਬ ਇੱਥੇ ਝੁੱਲਦਾ ਹੈ। ਔਰ ਖਾਲਸਾ ਜੀ, ਅੱਜ ਤੁਸੀਂ ਵੇਖੋ ਜਾ ਕੇ B block Amritsar railway line ਵਾਲੀ ਜਗ੍ਹਾ ਤੇ ਜਿੱਥੇ ਤੇਰਾਂ ਸਿੰਘਾਂ ਦਾ ਖੂਨ ਡੁੱਲਿਆ ਸੀ, ਉੱਥੇ ਕੇਸਰੀ ਨਿਸ਼ਾਨ ਸਾਹਿਬ ਝੂਲ ਰਿਹਾ ਔਰ ਸੁੰਦਰ ਗੁਰਦੁਆਰੇ ਦੀ ਇਮਾਰਤ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣੀ ਹੋਈ ਹੈ। ਇੱਕ ਬੰਨੇ ਹਿੰਦੂ ਵਿਰੋਧੀ ਕਹਿ ਕੇ ਸਰਕਾਰ ਨੇ ਝੂਠੇ ਕੇਸ ਪਾ ਕੇ ਜੇਲ੍ਹ ਵਿੱਚ ਬੰਦ ਕੀਤਾ ਤੇ ਦੂਜੇ ਬੰਨੇ ਉਸੇ ਜੇਲ੍ਹ ਦੇ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਤਿਆਰ ਕਰਵਾਈ, ਉੱਥੇ ਨਾਲ ਹੀ ਉਹਨਾਂ ਨੇ ਮੰਦਿਰ ਵੀ ਤਿਆਰ ਕਰਵਾਇਆ ਜਿਹੜਾ ਅੱਜ ਵੀ ਗੁਰਦਾਸਪੁਰ ਦੀ ਜੇਲ੍ਹ ਵਿੱਚ ਸੁਸ਼ੋਭਿਤ ਹੈ। ਉਸ ਸਮੇਂ ਤੇ ਉਸ ਚੜ੍ਹਦੀ ਕਲਾ ਦੇ ਸਮੇਂ ਤੇ ਮੇਰੀ ਭੈਣ ਨੇ ਇੱਕ ਵਾਰੀ ਜੋ ਕਿਹਾ ਕਿ ਪਿਤਾ ਜੀ, ਮੈਂ ਤੁਹਾਡੇ ਕੋਲੋਂ ਪੰਜ ਰੁਪਈਏ ਲੈਣੇ ਨੇ, ਇਹ ਤਾਂ ਆਪਣੀ ਜੇਬ ਦੇ ਵਿੱਚੋਂ ਪੰਜ ਰੁਪਈਏ ਦਿੱਤੇ ਔਰ ਉੱਥੇ ਹੀ ਓਨੇ ਚਿਰ ਨੂੰ ਰੋਂਦੀ ਰੋਂਦੀ ਥੱਕ ਗਈ ਸੀ, ਉਹ ਸੌਂ ਗਈ। ਜਦੋਂ ਪ੍ਰੈਸ ਕਾਨਫਰੰਸ ਪੂਰੀ ਹੋਈ ਤਾਂ ਸੁੱਤੀ ਹੋਈ ਛੋਟੀ ਭੈਣ ਦੇ ਹੱਥੋਂ ਪੰਜ ਰੁਪਈਏ ਦਾ ਨੋਟ ਕੱਢ ਕੇ ਵਾਪਸ ਆਪਣੀ ਜੇਬ 'ਚ ਪਾ ਲਿਆ। ਉਹਨਾਂ ਦੇ ਗਨਮੈਨ ਲਾਗੇ ਬੈਠੇ ਸੀ, ਕਹਿਣ ਲੱਗੇ, ਭਾਈ ਸਾਹਿਬ ਤੁਸੀਂ ਇਹ ਕੀ ਕੀਤਾ? ਤੁਸੀਂ ਇੱਕ ਪੰਜ ਰੁਪਈਏ ਦਾ ਨੋਟ ਵੀ ਆਪਣੀ ਬੇਟੀ ਦੇ ਹੱਥ ਵਿੱਚੋਂ ਫੜ ਕੇ ਦੁਬਾਰਾ ਜੇਬ ਵਿੱਚ ਪਾ ਲਿਆ, ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਭਾਈ ਅਮਰੀਕ ਸਿੰਘ ਕਹਿਣ ਲੱਗੇ, ਬੈਠ ਜਾ ਮੇਰੇ ਕੋਲ, ਇਹ ਮੇਰੀਆਂ ਜੇਬਾਂ ਵਿੱਚ ਜਿਹੜੇ ਪੈਸੇ ਨੇ ਇਹ ਮੇਰੇ ਬੱਚਿਆਂ ਲਈ ਮੇਰੀ ਕੌਮ ਨੇ ਨਹੀਂ ਦਿੱਤੇ ਮੈਨੂੰ, ਇਹ ਕੌਮ ਦਾ ਘਰ ਬਣਾਉਣ ਲਈ ਪੈਸੇ ਨੇ। ਮੇਰੀ ਜੇਬ ਵਿੱਚ ਪਏ ਹੋਏ ਇੱਕ ਇੱਕ ਰੁਪਈਏ ਦੇ ਉੱਤੇ ਕੌਮ ਦਾ ਹੱਕ ਹੈ ਔਰ ਇਹ ਪੈਸੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚਿਆਂ ਤੱਕ ਜਾਣ। ਇੱਕੋ ਹੀ ਪੱਖ ਮੀਡੀਆ ਰਾਹੀਂ ਜੋ ਸਾਡੀ ਕੌਮ ਦੇ ਵਿੱਚ ਪ੍ਰਚਾਰਿਆ ਪ੍ਰਸਾਰਿਆ ਗਿਆ ਉਹਨਾਂ ਦੀ ਸ਼ਖਸੀਅਤ ਦਾ ਕਿ ਛੇ ਜੂਨ ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਹੋਣਾਂ ਨੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਟੈਂਕਾਂ ਨਾਲ ਲੜਾਈ ਕੀਤੀ, ਤੋਪਾਂ ਨਾਲ ਲੜਾਈ ਕੀਤੀ, ਹਜ਼ਾਰਾਂ ਫੌਜੀ ਮਾਰ ਦਿੱਤੇ। ਕੋਈ ਅਤਕਥਨੀ ਨਹੀਂ, ਕੋਈ ਗਲਤ ਗੱਲ ਨਹੀਂ। ਜਦੋਂ ਕੋਈ ਚੜ੍ਹ ਕੇ ਆਵੇ ਤਾਂ ਸਿੰਘਾਂ ਨੂੰ ਤੇਗ ਵੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਪਰੰਤੂ ਉਹਨਾਂ ਦੀ ਸ਼ਖਸੀਅਤ ਦਾ ਦੂਸਰਾ ਪੱਖ ਕਿ ਜਿੱਥੇ ਉਹ ਨਿਰਭੈ ਯੋਧੇ ਸਨ, ਉੱਥੇ ਨਾਲ ਹੀ ਸਾਧ ਸੰਗਤ ਜੀ ਉਹਨਾਂ ਦਾ ਅਧਿਆਤਮਿਕ ਜੀਵਨ ਤੇ ਉਹ ਇੱਕ ਬੜੇ ਉੱਚ ਪੱਧਰ ਦੇ ਅਕੈਡਮੀਸ਼ਨ ਵੀ ਸਨ। ਆਪਣੀ ਕਰਨੀ ਕਰ ਨਰਕ ਹੋ ਨਾ ਪਾਵੋ ਠੌਰ, ਤੁਮਰੇ ਬਿਰਦ ਕਰ ਆਸਰੋ ਸਮਾਰ ਹੂੰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰੂਹਾਨੀਅਤ ਭਰੀ ਗੋਦ ਦਾ ਨਿੱਘ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਪੰਥ ਜੀਓ, ਆਓ ਸਭ ਤੋਂ ਪਹਿਲਾਂ ਦਸਵੇਂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਪਿਤਾ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਦੇ ਜੀਵਨ ਤੇ ਝਾਤ ਢਾਡੀ ਸਿੰਘਾਂ ਨੇ ਬਾਖੂਬੀ ਮਾਰੀ ਹੈ। ਮੈਂ ਕੇਵਲ ਉਹਨਾਂ ਦੇ ਜੀਵਨ ਵਿੱਚੋਂ ਇੱਕ ਦੋ ਘਟਨਾਵਾਂ ਨੂੰ ਕਹਿ ਕੇ ਆਪ ਸਭ ਨੂੰ ਫਤਿਹ ਬੁਲਾ ਲੈਣੀ ਹੈ, ਕਿਉਂਕਿ ਉਹਨਾਂ ਦੀ ਬਹੁਪੱਖੀ ਸ਼ਖਸੀਅਤ ਨੂੰ ਭਾਵੇਂ ਥੋੜੇ ਸਮੇਂ ਦੇ ਵਿੱਚ ਲਫ਼ਜ਼ਾਂ ਵਿੱਚ ਪਰੋਣਾ ਬਹੁਤ ਔਖੀ ਗੱਲ ਹੈ, ਪਰੰਤੂ ਜੀਵਨ ਦੇ ਕੁਝ ਅਜਿਹੇ ਪਹਿਲੂ ਜਿਨ੍ਹਾਂ ਤੋਂ ਅਜੇ ਤੱਕ ਬਹੁਤੇ ਮੀਡੀਆ ਦੇ ਵਿੱਚ ਵੀ ਤਰਜਮਾਨੀ ਨਹੀਂ ਹੋਈ, ਉਹਨਾਂ ਨੂੰ ਆਪ ਸਭ ਸੰਗਤਾਂ ਦੇ ਸਾਹਮਣੇ ਰੱਖਣਾ ਅਤੀ ਜ਼ਰੂਰੀ ਹੈ। ਸਾਧ ਸੰਗਤ ਜੀਓ, ਭਾਈ ਸਾਹਿਬ ਭਾਈ ਅਮਰੀਕ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬਚਪਨ ਦੇ ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਦਮਦਮੀ ਟਕਸਾਲ ਜਥਾ ਭਿੰਡਰਾਂ ਤੋਂ ਗੁਰਬਾਣੀ ਦੀ ਸੰਥਿਆ ਲੈ ਕੇ ਔਰ ਛੋਟੀ ਜੋ ਪੜ੍ਹਾਈ ਸੀ ਮਿਡਲ ਤੱਕ ਦੀ, ਇਸ ਪਿੰਡ ਦੇ ਸਰਕਾਰੀ ਸਕੂਲ ਤੋਂ ਉਪਰੰਤ ਉਚੇਰੀ ਸਿੱਖਿਆ ਲਈ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਾਖਲਾ ਲਿਆ। ਔਰ ਬਹੁਤੀ ਵਾਰ ਇੱਕੋ ਹੀ ਪੱਖ ਮੀਡੀਆ ਰਾਹੀਂ ਜੋ ਸਾਡੀ ਕੌਮ ਦੇ ਵਿੱਚ ਪ੍ਰਚਾਰਿਆ ਪ੍ਰਸਾਰਿਆ ਗਿਆ ਉਹਨਾਂ ਦੀ ਸ਼ਖਸੀਅਤ ਦਾ, ਕਿ ਛੇ ਜੂਨ ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਹੋਣਾ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ ਟੈਂਕਾਂ ਨਾਲ ਲੜਾਈ ਕੀਤੀ, ਤੋਪਾਂ ਨਾਲ ਲੜਾਈ ਕੀਤੀ, ਹਜ਼ਾਰਾਂ ਫੌਜੀ ਮਾਰ ਦਿੱਤੇ। ਕੋਈ ਅਤਕਥਨੀ ਨਹੀਂ, ਕੋਈ ਗਲਤ ਗੱਲ ਨਹੀਂ। ਜਦੋਂ ਕੋਈ ਚੜ੍ਹ ਕੇ ਆਵੇ ਤਾਂ ਸਿੰਘਾਂ ਨੂੰ ਤੇਗ ਵੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਪਰੰਤੂ ਉਹਨਾਂ ਦੀ ਸ਼ਖਸੀਅਤ ਦਾ ਦੂਸਰਾ ਪੱਖ ਕਿ ਜਿੱਥੇ ਉਹ ਨਿਰਭੈ ਯੋਧੇ ਸਨ, ਸੂਰਬੀਰ ਯੋਧੇ, ਬਚਨਾਂ ਦੇ ਬਲੀ, ਕਹਿਣੀ ਕਰਨੀ ਦੇ ਪੂਰੇ ਸਨ, ਉੱਥੇ ਨਾਲ ਹੀ ਸਾਧ ਸੰਗਤ ਜੀ ਉਹਨਾਂ ਦਾ ਅਧਿਆਤਮਕ ਜੀਵਨ ਤੇ ਉਹ ਇੱਕ ਬੜੇ ਉੱਚ ਪੱਧਰ ਦੇ ਅਕੈਡਮੀਸ਼ਨ ਵੀ ਸਨ। ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਖਾਲਸਾ ਕਾਲਜ ਵਿਖੇ ਗ੍ਰੈਜੂਏਸ਼ਨ ਦੀ ਪੜ੍ਹਾਈ ਕੀਤੀ ਤਾਂ ਪੜ੍ਹਾਈ ਇਤਨਾ ਮਨ ਲਾ ਕੇ ਕੀਤੀ ਕਿ ਉਹਨਾਂ ਨੇ ਗਿਆਨੀ ਮੂਲ ਸਿੰਘ ਮਹਿੰਦਰ ਸਿੰਘ ਮੈਡਲ ਪ੍ਰਾਪਤ ਕੀਤਾ। ਮਾਸਟਰ ਡਿਗਰੀ ਕੀਤੀ ਐਮਏ ਦੇ ਵਿੱਚ, ਗਿਆਨੀ ਦਿੱਤ ਸਿੰਘ ਮੈਡਲ ਪ੍ਰਾਪਤ ਕੀਤਾ ਔਰ ਮੋਹਰੀ ਵਿਦਿਆਰਥੀਆਂ ਦੇ ਵਿੱਚ ਆਪਣਾ ਨਾਮ ਲਿਖਵਾਇਆ, ਕਿਉਂਕਿ ਘਰ ਦੀ ਆਰਥਿਕ ਹਾਲਤ ਕੋਈ ਬਹੁਤੀ ਠੀਕ ਨਹੀਂ ਸੀ ਔਰ ਉਹਨਾਂ ਨੇ ਖਾਲਸਾ ਕਾਲਜ ਦੇ ਹੋਸਟਲ ਦੇ ਕਮਰੇ ਵਿੱਚ ਰਹਿਣ ਦੀ ਬਜਾਏ ਉੱਥੇ ਸੁਸ਼ੋਭਿਤ ਕੈਂਪਸ ਦੇ ਗੁਰੂ ਘਰ ਦੇ ਕਮਰਾ ਨੰਬਰ ਤਿੰਨ ਵਿੱਚ ਰਹਿ ਕੇ ਆਪਣੀ ਪੜ੍ਹਾਈ ਜਿੱਥੇ ਪੂਰੀ ਕੀਤੀ, ਉੱਥੇ ਨਾਲ ਹੀ ਪੜ੍ਹਾਈ ਦੇ ਦੌਰਾਨ All India Sikh Student Federation ਦੇ ਪਹਿਲਾਂ ਮੈਂਬਰ ਬਣੇ। ਆਪਣੀ ਕਾਬਲੀਅਤ ਦਾ ਸ਼ਖਸ ਸਦਕਾ ਉਹ ਧਾਰਮਿਕ ਸਕੱਤਰ ਵੀ ਬਣੇ ਔਰ ਉਪਰੰਤ ਸਰਬਸੰਮਤੀ ਦੇ ਨਾਲ ਟੈਗੋਰ ਥੀਏਟਰ ਚੰਡੀਗੜ੍ਹ ਵਿਖੇ ਭਾਈ ਅਮਰੀਕ ਸਿੰਘ ਜੀ ਨੂੰ ਫੈਡਰੇਸ਼ਨ ਦਾ ਪ੍ਰਧਾਨ ਐਲਾਨ ਦਿੱਤਾ ਗਿਆ ਔਰ ਅੰਤਲੇ ਸਵਾਸਾਂ ਤੇ ਜੂਨ ਉੱਨੀ ਸੌ ਚੁਰਾਸੀ ਤੱਕ ਭਾਈ ਅਮਰੀਕ ਸਿੰਘ ਜੀ ਇਸੇ ਪਦਵੀ ਤੇ ਬਿਰਾਜਮਾਨ ਰਹੇ।
ਦੂਸਰਾ, ਉਹਨਾਂ ਦੀ ਸ਼ਖਸੀਅਤ ਦਾ ਪੱਖ, ਜਿੱਥੇ ਉਹ ਬਹੁਤ ਸਾਰੇ ਸੂਝਵਾਨ, ਧਾਰਮਿਕ, ਆਪਣੇ ਜੀਵਨ ਦੇ ਵਿੱਚ ਪੂਰੇ ਸਨ, ਉੱਚੇ ਸੁੱਚੇ ਕਿਰਦਾਰ ਅਤੇ ਜੀਵਨ ਵਾਲੀ ਸ਼ਖਸੀਅਤ ਸਨ, ਉੱਚ ਦਰਜੇ ਦਰਜੇ ਦੇ ਅਕੈਡਮੀਸ਼ਨ ਵੀ ਸਨ। ਉੱਥੇ ਉਹਨਾਂ ਦੀ ਸੂਝ-ਬੂਝ ਤੇ ਲੰਬੇ ਦ੍ਰਿਸ਼ਟੀ ਗੋਚਰ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਕੌਮ ਦੀ ਸੁਚੱਜੀ ਅਗਵਾਈ ਉਹਨਾਂ ਨੇ ਕੀਤੀ, ਉਸ ਦੀਆਂ ਟੂਕ ਮਾਤਰ ਦੋ ਦ੍ਰਿਸ਼ ਮੈਂ ਆਪ ਜੀ ਦੇ ਸਾਹਮਣੇ ਰੱਖਣੇ ਹਨ। ਮੇਰੇ ਮਾਤਾ ਜੀ ਦੱਸਦੇ ਹਨ ਕਿ ਇੱਕ ਵਾਰ ਜਦੋਂ ਨਿਰੰਕਾਰੀ ਕਾਂਡ ਹੋਇਆ, ਤੇਰਾਂ ਸਿੰਘ ਸ਼ਹੀਦ ਹੋ ਗਏ ਔਰ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਬੀ ਬਲਾਕ ਸ੍ਰੀ ਅੰਮ੍ਰਿਤਸਰ ਸਾਹਿਬ ਰੇਲਵੇ ਰੇਲਵੇ ਦੇ ਜੋ ਜਗ੍ਹਾ ਸੀ ਰੇਲਵੇ ਪੁਲਿਸ ਦੀ, ਉੱਥੇ ਸੰਤ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਕਿ ਭਾਈ ਅਮਰੀਕ ਸਿੰਘ ਜੀ, ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ ਉਹ ਜਗ੍ਹਾ ਵੀ ਸਾਡੀ ਹੈ, ਭਾਵੇਂ ਕਿਸੇ ਮਹਿਕਮੇ ਦੀ ਕਿਉਂ ਨਾ ਹੋਵੇ, ਪਰ ਕਿਉਂਕਿ ਸਾਡੇ ਸਿੰਘਾਂ ਦਾ ਖੂਨ ਉੱਥੇ ਡੁੱਲਿਆ, ਉੱਥੇ ਕੇਸਰੀ ਨਿਸ਼ਾਨ ਸਾਹਿਬ ਝੁੱਲਣਾ ਬਹੁਤ ਜ਼ਰੂਰੀ ਹੈ। ਭਾਈ ਅਮਰੀਕ ਸਿੰਘ ਜੀ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ, ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਪਹਿਲਾਂ ਸਿੰਘਾਂ ਤੋਂ, ਸੰਤਾਂ ਤੋਂ ਆਗਿਆ ਵੀ ਲਈ ਉਹਨਾਂ ਨੇ ਕਿ ਮੈਂ ਜਾਵਾਂਗਾ ਜਥੇ ਦੇ ਨਾਲ, ਜਦੋਂ ਨਿਰੰਕਾਰੀ ਨੂੰ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਅਪੋਜ਼ ਕਰਨਾ ਸੀ, ਜਿਹੜਾ ਕੂੜ ਪ੍ਰਚਾਰ ਕਰ ਰਿਹਾ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦੀ ਸ਼ਾਨ ਦੇ ਵਿੱਚ ਮਾੜੇ ਬਚਨ ਬੋਲ ਰਿਹਾ ਸੀ, ਪਰੰਤੂ ਮਹਾਂਪੁਰਸ਼ਾਂ ਨੇ ਬਾਂਹ ਫੜ ਕੇ ਰੱਖ ਲਿਆ, ਭਾਈ ਅਮਰੀਕ ਸਿੰਘਾ ਤੇਰੀ ਅਜੇ ਲੋੜ ਬਹੁਤ ਹੈ। ਜਦੋਂ ਤੇਰਾਂ ਸਿੰਘ ਸ਼ਹੀਦ ਹੋਏ, ਸ਼ਾਂਤਮਈ ਤਰੀਕੇ ਦੇ ਨਾਲ ਰੋਸ ਕਰਦੇ ਸਿੰਘਾਂ ਤੇ ਗੋਲੀਆਂ ਚਲਾ ਦਿੱਤੀਆਂ ਸਰਕਾਰੀ ਸ਼ਹਿ ਦੇ ਨਾਲ, ਸਿੰਘਾਂ ਦਾ ਖੂਨ ਡੁੱਲਿਆ ਔਰ ਰਾਤ ਨੂੰ ਸ਼ਾਮ ਨੂੰ ਜਾ ਕੇ ਸਾਰੇ ਤੇਰਾਂ ਸਿੰਘਾਂ ਦੇ ਜੋ ਸਰੀਰਾਂ ਦਾ ਅੰਤਮ ਸੰਸਕਾਰ ਆਪਣੇ ਹੱਥਾਂ ਨਾਲ ਕੀਤਾ। ਉੱਥੇ ਨਾਲ ਹੀ ਅਗਲੇ ਦਿਨ ਜਦੋਂ ਗਏ ਤਾਂ ਪੁਲਿਸ ਦਾ ਘੇਰਾ ਬੜਾ ਸਖਤ ਪਿਆ ਸੀ। ਭਾਈ ਅਮਰੀਕ ਸਿੰਘ ਨੇ ਪਹਿਲਾਂ ਉੱਥੇ ਜੋ ਤਾਇਨਾਤ ਅਫਸਰ ਸਨ ਉਹਨਾਂ ਨੂੰ ਕਿਹਾ ਕਿ ਇੱਥੇ ਤੇਰਾਂ ਸਿੰਘਾਂ ਦਾ ਸ਼ਹੀਦ ਡੁੱਲਾ, ਸਾਡੇ ਸਿੰਘਾਂ ਦੇ ਖੂਨ ਦੇ ਨਾਲ ਧਰਤੀ ਲੱਥਪੱਥ ਹੋਈ ਹੈ, ਇੱਥੇ ਕੇਸਰੀ ਨਿਸ਼ਾਨ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਝੁਲਾ ਕੇ ਰਹਾਂਗੇ। ਜਦੋਂ ਉਹਨਾਂ ਨੇ ਆਪਣੇ ਤੇਵਰ ਵਿਖਾਉਣੇ ਸ਼ੁਰੂ ਕੀਤੇ ਸਰਕਾਰੀ ਕਰਿੰਦਿਆਂ ਨੇ, ਤੇ ਭਾਈ ਅਮਰੀਕ ਸਿੰਘ ਨੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਕਹਿਣ ਲੱਗੇ, ਆਜੋ ਫਿਰ ਵੇਖ ਲਓ, ਅਸੀਂ ਅੱਜ ਨਿਹੱਥੇ ਹੋ ਕੇ ਗੋਲੀਆਂ ਖਾਣ ਨਹੀਂ ਆਏ ਤੁਹਾਡੇ ਕੋਲੋਂ, ਹਥਿਆਰ ਹੀ ਤੁਹਾਡੇ ਕੋਲ ਨੇ ਤੇ ਹਥਿਆਰ ਹੀ ਸਾਡੇ ਕੋਲ ਨੇ, ਅੱਜ ਵੇਖਦੇ ਹਾਂ ਕਿਹਦਾ ਨਿਸ਼ਾਨ ਸਾਹਿਬ ਇੱਥੇ ਝੁੱਲਦਾ ਹੈ। ਔਰ ਔਰ ਖਾਲਸਾ ਜੀ, ਅੱਜ ਤੁਸੀਂ ਵੇਖੋ ਜਾ ਕੇ B block Amritsar railway line ਵਾਲੀ ਜਗ੍ਹਾ ਤੇ ਜਿੱਥੇ ਤੇਰਾਂ ਸਿੰਘਾਂ ਦਾ ਖੂਨ ਡੁੱਲਿਆ ਸੀ, ਉੱਥੇ ਕੇਸਰੀ ਨਿਸ਼ਾਨ ਸਾਹਿਬ ਝੂਲ ਰਿਹਾ ਔਰ ਸੁੰਦਰ ਗੁਰਦੁਆਰੇ ਦੀ ਇਮਾਰਤ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣੀ ਹੋਈ ਹੈ। ਦੂਸਰਾ, ਜੋ ਉਹਨਾਂ ਦੇ ਜੀਵਨ ਦੇ ਵਿੱਚੋਂ ਬਹੁਤ ਵਾਰੀ ਪੜ੍ਹ ਕੇ ਸੁਣ ਕੇ ਸਾਨੂੰ ਵੀ ਸੇਧ ਮਿਲਦੀ ਹੈ, ਨੌਜਵਾਨ ਪੀੜ੍ਹੀ ਨੂੰ ਵੀ ਸੁਣਨਾ ਚਾਹੀਦਾ ਔਰ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਨਿਰੰਕਾਰੀ ਨੂੰ ਮਾਰਨ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਨੇ ਸੋਨੇ ਦੇ ਨਾਲ ਤੋਲਣ ਲਈ ਐਲਾਨ ਕਰ ਦਿੱਤਾ ਤਾਂ ਉਸ ਸਮੇਂ ਤੇ ਭਾਰੀ ਗਿਣਤੀ ਦੇ ਵਿੱਚ ਸੋਨਾ ਇਕੱਤਰ ਹੋਣ ਲੱਗ ਪਿਆ। ਮੇਰੇ ਮਾਤਾ ਜੀ ਦੱਸਦੇ ਹਨ ਕਿ ਜਿਹੜਾ ਪੌੜੀਆਂ ਦੇ ਥੱਲੇ ਲੰਗਰ ਹਾਲ ਦੇ ਲਾਗੇ ਕਮਰਾ ਸੀ ਭਾਈ ਅਮਰੀਕ ਸਿੰਘ ਦਾ, ਜਿੱਥੋਂ ਸਮੁੱਚੀ ਲੀਡਰਸ਼ਿਪ ਦੀ ਵਾਗਡੋਰ ਚੱਲਦੀ ਸੀ, ਉੱਥੇ ਕਮਰੇ ਦੇ ਵਿੱਚ ਬੈਠੇ ਹੋਏ ਸਨ ਤਾਂ ਇੱਕ ਕੋਈ ਮੋਨਾ ਵਿਅਕਤੀ ਹੱਥ ਦੇ ਵਿੱਚ ਪੈਕਟ ਫੜ ਕੇ ਆ ਗਿਆ। ਮੇਰੇ ਮਾਤਾ ਜੀ ਉਸ ਸਮੇਂ ਕੋਲ ਬੈਠੇ ਸਨ। ਕਹਿੰਦੇ ਮੇਰੇ ਮਾਤਾ ਜੀ ਕਹਿੰਦੇ ਮੇਰੇ ਮਨ ਵਿੱਚ ਫੁਰਨਾ ਆਇਆ ਕਿ ਇਹਨੇ ਬੜੀ ਚਮਕਦਾਰ ਚੀਜ਼ ਹੱਥਾਂ ਵਿੱਚ ਫੜੀ ਹੈ। ਅਸਲ ਦੇ ਵਿੱਚ ਉਸ ਵਿਅਕਤੀ ਨੇ ਹੱਥ ਵਿੱਚ ਸੋਨੇ ਦੇ ਬਿਸਕੁਟ ਫੜੇ ਸਨ ਜਿਹੜੇ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਦੇਣ ਲਈ ਲੈ ਕੇ ਆਏ ਸਨ। ਮੇਰੇ ਮਾਤਾ ਜੀ ਸੋਚਣ ਲੱਗੇ ਕਿ ਮੈਂ ਜ਼ਿੰਦਗੀ ਵਿੱਚ ਕਦੇ ਸੋਨੇ ਦਾ ਬਿਸਕੁਟ ਫੜ ਕੇ ਨਹੀਂ ਦੇਖਿਆ, ਅੱਜ ਜਦੋਂ ਇਹ ਵਿਅਕਤੀ ਚਲਾ ਜਾਵੇਗਾ ਤਾਂ ਮੈਂ ਭਾਈ ਸਾਹਿਬ ਤੋਂ ਆਗਿਆ ਲੈ ਕੇ ਹੱਥ ਲਾ ਕੇ ਵੇਖਾਂਗੀ ਕਿ ਸੋਨੇ ਦਾ ਬਿਸਕੁਟ ਕਿੰਨਾ ਕੁ ਭਾਰਾ ਹੁੰਦਾ ਹੈ। ਮੇਰੇ ਪਿਤਾ ਜੀ ਬੈਠੇ ਰਹੇ, ਆਪਣਾ ਕੰਮ ਨਿਪਟਾਉਂਦੇ ਰਹੇ। ਜਦੋਂ ਸਾਰੇ ਸਿੰਘਾਂ ਨੂੰ ਕੋਲੋਂ ਤੋਰ ਲਿਆ ਤਾਂ ਅਖੀਰ ਦੇ ਉੱਤੇ ਉਸ ਵਿਅਕਤੀ ਨੂੰ ਕਹਿੰਦੇ ਚਲੋ ਮੇਰੇ ਨਾਲ, ਕੀ ਲੈ ਕੇ ਆਏ ਹੋ? ਉਸਨੇ ਕਿਹਾ ਜੀ ਮੈਂ ਜਿਹੜਾ ਮਹਾਂਪੁਰਸ਼ਾਂ ਨੇ ਐਲਾਨ ਕੀਤਾ ਮੈਂ ਕੁਝ ਸੋਨਾ ਲੈ ਕੇ ਆਇਆ ਤਾਂ ਕਿ ਸੇਵਾ ਦੇ ਵਿੱਚ ਮੈਂ ਵੀ ਆਪਣਾ ਯੋਗਦਾਨ ਪਾ ਸਕਾਂ। ਮੇਰੇ ਪਿਤਾ ਜੀ ਨੇ ਵੇਖਿਆ ਕਿ ਮੇਰੇ ਮਾਤਾ ਜੀ ਵੀ ਉੱਥੇ ਬੈਠੇ ਕਮਰੇ 'ਚ, ਕਹਿੰਦੇ ਬੈਠੇ ਰਹੋ ਮੈਂ ਆਉਣਾ। ਉਹਨੂੰ ਕਹਿੰਦੇ ਚੁੱਕ ਲੈ ਆਪਣਾ ਲਿਫਾਫਾ, ਚਲੋ ਸੰਤਾਂ ਕੋਲ ਉੱਪਰ ਛੱਤ ਤੇ ਚੱਲੀਏ। ਲੰਗਰ ਹਾਲ ਦੀ ਛੱਤ ਦੇ ਉੱਤੇ ਚਲੇ ਗਏ। ਉਸ ਵਿਅਕਤੀ ਨੂੰ ਉੱਥੇ ਮਹਾਂਪੁਰਸ਼ਾਂ ਨੂੰ ਭੇਟ ਕਰਕੇ ਸੋਨਾ ਜਦੋਂ ਥੱਲੇ ਆਏ ਤਾਂ ਮੇਰੇ ਮਾਤਾ ਜੀ ਨੂੰ ਕਹਿਣ ਲੱਗੇ ਮੈਨੂੰ ਲੱਗਦਾ ਅੱਜ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਰਿਹਾ ਸੀ। ਮੇਰੇ ਮਾਤਾ ਜੀ ਹੱਥ ਜੋੜ ਕੇ ਝੱਕਦੇ ਝੱਕਦੇ ਕਹਿਣ ਲੱਗੇ ਜੀ ਮੇਰੇ ਮਨ 'ਚ ਇਹ ਵਿਚਾਰ ਆਉਂਦਾ ਸੀ ਵੀ ਅੱਜ ਕਿਤੇ ਮੈਂ ਵੀ ਸੋਨਾ ਫੜ ਕੇ ਵੇਖ ਲਵਾਂ ਵੀ ਬਿਸਕੁਟ ਕਿਹੋ ਜਿਹੇ ਹੁੰਦੇ ਨੇ ਸੋਨੇ ਦੇ। ਕਹਿਣ ਲੱਗੇ ਮੈਨੂੰ ਪਤਾ ਲੱਗ ਗਿਆ ਸੀ, ਮੈਂ ਨਹੀਂ ਚਾਹੁੰਦਾ ਕਿ ਬਿਸਕੁਟ ਫੜਨੇ ਤਾਂ ਦੂਰ ਦੀ ਗੱਲ, ਮੇਰੇ ਪਰਿਵਾਰ ਦਾ ਕੋਈ ਜੀ ਸੰਗਤ ਦੀ ਮਾਇਆ ਤੇ ਸੰਗਤ ਦੇ ਸੋਨੇ ਤੇ ਅੱਖ ਭਰ ਕੇ ਵੀ ਦੇਖੇ। ਇਤਨੀ ਉੱਚੀ ਸੁੱਚੀ ਸੋਚ ਦੇ ਮਾਲਕ। ਇਸੇ ਤਰ੍ਹਾਂ ਜਦੋਂ ਇੱਕ ਵਾਰ ਪ੍ਰੈਸ ਕਾਨਫਰੰਸ ਕਰ ਰਹੇ ਸਨ, ਮੇਰੀ ਛੋਟੀ ਭੈਣ ਜਿਹੜੀ ਉਸ ਸਮੇਂ ਤਿੰਨ ਕੁ ਸਾਲ ਦੀ ਸੀ, ਸ਼ਾਇਦ ਅਪ੍ਰੈਲ ਮਈ ਦੀ ਗੱਲ ਹੈ ਜੂਨ ਚੁਰਾਸੀ ਦੀ, ਉਹ ਰੋਣ ਲੱਗ ਪਈ ਕਿ ਪਿਤਾ ਜੀ ਮੈਂ ਤੁਹਾਡੇ ਤੋਂ ਪੰਜ ਰੁਪਈਏ ਲੈਣੇ ਨੇ। ਦੋਵੇਂ ਜੇਬਾਂ ਪੈਸਿਆਂ ਨਾਲ ਭਰੀਆਂ ਹੋਈਆਂ, ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਔਰ ਸਿੱਖ ਪੰਥ ਦੇ ਵਿੱਚ ਜਜ਼ਬਾਤਾਂ ਦਾ ਹੜ੍ਹ ਆ ਚੁੱਕਿਆ ਸੀ ਉਸ ਸਮੇਂ ਤੇ, ਕਿਉਂਕਿ ਫੈਡਰੇਸ਼ਨ ਦਾ ਬੋਲਬਾਲਾ ਜੋ ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ ਹੋਇਆ ਉਸ ਸਮੇਂ ਦੇ ਰਿਕਾਰਡ ਦੱਸਦੇ ਨੇ ਕਿ ਢਾਈ ਲੱਖ ਤੋਂ ਉੱਤੇ ਦੀ ਪਰਚੀ on record All India Sikh Student Federation ਦੀ ਹੋ ਗਈ ਸੀ, ਜਿੱਥੇ ਅੰਮ੍ਰਿਤਸਰ ਵਰਗੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਰਾਰ ਦੇਣ ਦੇ ਮੋਰਚੇ ਲਾਏ, ਅੰਮ੍ਰਿਤਸਰ ਦੀ ਹਦੂਦ ਦੇ ਵਿੱਚੋਂ ਮੀਟ ਔਰ ਸ਼ਰਾਬ ਆਦਿਕ ਦੀਆਂ ਦੁਕਾਨਾਂ ਬਾਹਰ ਕੱਢਣ ਦੇ ਮੋਰਚੇ ਲਾਏ, ਉੱਥੇ ਗੁਰਬਾਣੀ ਦੇ ਸੰਚਾਰ ਲਈ ਜੋ ਉਹਨਾਂ ਨੇ ਮੋਰਚਾ ਲਾਇਆ ਫੈਡਰੇਸ਼ਨ ਨੇ, ਔਰ ਜਿਹੜੇ ਝੂਠੇ ਇਲਜ਼ਾਮ ਲਾ ਕੇ ਬੰਦੀ ਸਿੱਖ ਜੋ ਜੇਲ੍ਹਾਂ ਵਿੱਚ ਭੇਜੇ ਜਾ ਰਹੇ ਸਨ ਉਹਨਾਂ ਦੇ ਕੇਸਾਂ ਦੀ ਪੈਰਵਾਈ ਵੀ ਫੈਡਰੇਸ਼ਨ ਨੇ ਆਪਣੇ ਹੱਥ ਵਿੱਚ ਲਈ। ਉਸ ਸਮੇਂ ਤੇ ਉਸ ਚੜ੍ਹਦੀ ਕਲਾ ਦੇ ਸਮੇਂ ਤੇ ਮੇਰੀ ਭੈਣ ਨੇ ਇੱਕ ਵਾਰੀ ਜੋ ਕਿਹਾ ਕਿ ਪਿਤਾ ਜੀ ਮੈਂ ਤੁਹਾਡੇ ਕੋਲੋਂ ਪੰਜ ਰੁਪਈਏ ਲੈਣੇ ਨੇ, ਕਿਉਂਕਿ ਸਾਨੂੰ ਹੁਕਮ ਨਹੀਂ ਸੀ ਹੁੰਦਾ ਪਰਿਵਾਰ ਨੂੰ ਹਮੇਸ਼ਾ ਉਹਨਾਂ ਦੇ ਕੋਲ ਰਹਿਣ ਦਾ, ਕਦੇ ਕਦਾਈ ਆਉਂਦੇ ਸੀ।
ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਉਹਦੇ ਵੱਲ, ਉਹ ਰੋਣ ਲੱਗ ਪਈ, ਕਿਉਂਕਿ ਬੱਚੇ ਨੂੰ ਜਦੋਂ ਇਗਨੋਰ ਕਰ ਦਈਏ ਹੌਲੀ ਹੌਲੀ ਉਹ ਰੋਣ ਵੀ ਲੱਗ ਪੈਂਦਾ। ਉੱਚੀ ਉੱਚੀ ਰੋਣ ਲੱਗ ਪਈ। ਜਦੋਂ ਵੇਖਿਆ ਕਿ ਇਹ ਛੋਟੀ ਬੱਚੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਮੇਰੇ ਅੜਕਨ ਪੈਦਾ ਕਰ ਰਹੀ ਹੈ, ਤਾਂ ਆਪਣੀ ਜੇਬ ਦੇ ਵਿੱਚੋਂ ਪੰਜ ਰੁਪਈਏ ਦਿੱਤੇ ਔਰ ਉੱਥੇ ਹੀ ਓਨੇ ਚਿਰ ਨੂੰ ਰੋਂਦੀ ਰੋਂਦੀ ਥੱਕ ਗਈ ਸੀ, ਉਹ ਸੌਂ ਗਈ। ਜਦੋਂ ਪ੍ਰੈਸ ਕਾਨਫਰੰਸ ਪੂਰੀ ਹੋਈ ਤਾਂ ਸੁੱਤੀ ਹੋਈ ਛੋਟੀ ਭੈਣ ਦੇ ਹੱਥੋਂ ਪੰਜ ਰੁਪਈਏ ਦਾ ਨੋਟ ਕੱਢ ਕੇ ਵਾਪਸ ਆਪਣੀ ਜੇਬ 'ਚ ਪਾ ਲਿਆ। ਉਹਨਾਂ ਦੇ ਗਨਮੈਨ ਲਾਗੇ ਬੈਠੇ ਸੀ, ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਇਹ ਕੀ ਕੀਤਾ? ਤੁਹਾਡੀਆਂ ਦੋਵੇਂ ਜੇਬਾਂ ਪੈਸੇ ਨਾਲ ਭਰੀਆਂ, ਬੱਚੇ ਕਦੇ ਕਦਾਈ ਤੁਹਾਡੇ ਕੋਲੇ ਆਉਂਦੇ ਆ ਤੇ ਧੀਆਂ ਨੂੰ ਤਾਂ ਲੋਕੀ ਬੁੱਕ ਭਰ ਭਰ ਕੇ ਦਿੰਦੇ ਆ ਤੇ ਤੁਹਾਡੀਆਂ ਜੇਬਾਂ ਪੈਸੇ ਨਾਲ ਭਰੀਆਂ ਨੇ, ਤੁਸੀਂ ਇੱਕ ਪੰਜ ਰੁਪਈਏ ਦਾ ਨੋਟ ਵੀ ਆਪਣੀ ਬੇਟੀ ਦੇ ਹੱਥ ਵਿੱਚੋਂ ਫੜ ਕੇ ਦੁਬਾਰਾ ਜੇਬ ਵਿੱਚ ਪਾ ਲਿਆ। ਮੇਰੇ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਭਾਈ ਅਮਰੀਕ ਸਿੰਘ ਕਹਿਣ ਲੱਗੇ, ਬੈਠ ਜਾ ਮੇਰੇ ਕੋਲ, ਮੈਨੂੰ ਸ਼ਰਮ ਆ ਗਈ ਕਿ ਤੇਰੇ ਵਰਗੇ ਸੰਗੀ ਸਾਥੀ ਮੇਰੇ ਨਾਲ ਫਿਰਦੇ, ਇੰਨੀ ਛੋਟੀ ਸੋਚ। ਇਹ ਮੇਰੀਆਂ ਜੇਬਾਂ ਵਿੱਚ ਜਿਹੜੇ ਪੈਸੇ ਨੇ, ਇਹ ਮੇਰੇ ਬੱਚਿਆਂ ਲਈ ਮੇਰੀ ਕੌਮ ਨੇ ਨਹੀਂ ਦਿੱਤੇ ਮੈਨੂੰ, ਇਹ ਕੌਮ ਦਾ ਘਰ ਬਣਾਉਣ ਲਈ ਪੈਸੇ ਨੇ। ਮੇਰੀ ਜੇਬ ਵਿੱਚ ਪਏ ਹੋਏ ਇੱਕ ਇੱਕ ਰੁਪਈਏ ਦੇ ਉੱਤੇ ਕੌਮ ਦਾ ਹੱਕ ਹੈ ਔਰ ਇਹ ਪੈਸੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚਿਆਂ ਤੱਕ ਜਾਣ। ਜੇ ਮੇਰੇ ਬੱਚਿਆਂ ਨੇ ਚਮਕਣਾ ਹੋਇਆ, ਇਹਨਾਂ ਦੇ ਕਿਰਦਾਰ ਦੇ ਵਿੱਚੋਂ ਮੇਰਾ ਖੂਨ ਝਲਕਦਾ ਹੋਇਆ, ਤਾਂ ਇਹ ਆਪਣੇ ਆਪ ਚਮਕ ਪੈਣਗੇ। ਐਸੀ ਸੀ ਉਹਨਾਂ ਦੀ ਸ਼ਖਸੀਅਤ, ਜਿੱਥੇ ਇੱਕ ਬੰਨੇ ਸਰਕਾਰ ਨੇ ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ ਗੁਰਦਾਸਪੁਰ ਦੀ ਜੇਲ੍ਹ ਵਿੱਚ ਬੰਦ ਕੀਤਾ ਸੀ, ਉੱਥੇ ਜਿਸ ਇੱਕ ਬੰਨੇ ਸਰਕਾਰ ਕਹਿੰਦੀ ਸੀ ਕਿ ਇਹ ਲੋਕ ਜਰਾਇਮ ਪੇਸ਼ਾ ਕੌਮ ਦੇ ਆਗੂ ਨੇ, ਇਹ ਲੋਕ ਹਿੰਦੂ ਰਾਸ਼ਟਰ ਦੇ ਵਿਰੋਧੀ ਨੇ, ਇਹ ਲੋਕ ਹਿੰਦੁਸਤਾਨ ਦੀ ਸਰਕਾਰ ਦੇ ਵਿਰੋਧੀ ਨੇ, ਉੱਥੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਕੈਦੀ ਹੁੰਦਿਆਂ ਜਿੱਥੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਜਦੋਂ ਤਿਆਰ ਕੀਤੀ ਤਾਂ ਹਿੰਦੂ ਕੈਦੀ ਵੀ ਇਕੱਠੇ ਹੋ ਕੇ ਆਖ ਆ ਗਏ, ਭਾਈ ਸਾਹਿਬ, ਤੁਹਾਡੇ ਕੋਲੇ ਬੇਨਤੀ ਕਰਦੇ ਆ ਕਿ ਸਾਡਾ ਵੀ ਮੰਦਿਰ ਬਣਾ ਦਿਓ, ਤੁਸੀਂ ਤਾਂ ਬੜਾ ਸੋਹਣਾ ਸੁੰਦਰ ਗੁਰਦੁਆਰਾ ਸਾਹਿਬ ਗੁਰਦਾਸਪੁਰ ਦੀ ਜੇਲ੍ਹ ਵਿੱਚ ਤਿਆਰ ਕਰ ਦਿੱਤਾ, ਸਾਡੇ ਤੇ ਵੀ ਕਿਰਪਾ ਕਰੋ, ਸਾਡਾ ਮੰਦਿਰ ਕਿਸੇ ਨੇ ਨਹੀਂ ਬਣਾਉਣਾ। ਇੱਕ ਬੰਨੇ ਹਿੰਦੂ ਵਿਰੋਧੀ ਕਹਿ ਕੇ ਸਰਕਾਰ ਨੇ ਝੂਠੇ ਕੇਸ ਪਾ ਕੇ ਜੇਲ੍ਹ ਵਿੱਚ ਬੰਦ ਕੀਤਾ ਤੇ ਦੂਜੇ ਬੰਨੇ ਉਸੇ ਜੇਲ੍ਹ ਦੇ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਤਿਆਰ ਕਰਵਾਈ, ਉੱਥੇ ਨਾਲ ਹੀ ਉਹਨਾਂ ਨੇ ਮੰਦਿਰ ਵੀ ਤਿਆਰ ਕਰਵਾਇਆ, ਜਿਹੜਾ ਅੱਜ ਵੀ ਗੁਰਦਾਸਪੁਰ ਦੀ ਜੇਲ੍ਹ ਵਿੱਚ ਸੁਸ਼ੋਭਿਤ ਹੈ। ਸੋ ਮੇਰੇ ਕਹਿਣ ਤੋਂ ਭਾਵ ਕਿ ਉਹਨਾਂ ਦੀ ਬਹੁਪੱਖੀ ਸ਼ਖਸੀਅਤ ਨੂੰ ਥੋੜੇ ਸ਼ਬਦਾਂ ਵਿੱਚ ਔਰ ਥੋੜੇ ਸਮੇਂ ਦੇ ਵਿੱਚ ਇੱਥੋਂ ਰੂਪਮਾਨ ਕਰਨਾ, ਆਪ ਤੱਕ ਪਹੁੰਚਾਉਣਾ ਬਹੁਤ ਔਖਾ ਹੈ। ਅਸੀਂ ਕੇਵਲ ਟੂਕ ਮਾਤਰ ਹੀ ਉਦਾਹਰਨਾਂ ਦੇ ਕੇ ਗੁਰੂ ਸਾਹਿਬ ਕਿਰਪਾ ਕਰਨ ਕਿ ਉਹਨਾਂ ਦੇ ਜੀਵਨ ਤੋਂ ਕੁਝ ਸੇਧ ਲੈ ਸਕੀਏ ਔਰ ਸਮੁੱਚੀ ਕੌਮ ਆਪਣੇ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਦੀ ਹੋਈ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਵੇ। ਇਹੋ ਹੀ ਮੇਰੀ ਅਰਦਾਸ ਬੇਨਤੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਪਰਿਵਾਰ ਕੋਲੋਂ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਪਰਦੇ ਕੱਜੀ ਰੱਖਣ ਔਰ ਸਿੱਖ ਕੌਮ ਦੀ ਸੇਵਾ ਇਸੇ ਤਰ੍ਹਾਂ ਕਰਨ ਦਾ ਬਲ ਬਖਸ਼ੀ ਰੱਖਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।